ਅਸੀਂ ਪਹਿਲਾਂ ਤਾਂ ਇਹ ਕਿਹਾ ਜੀ, ਜੇ ਕੋਈ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਤੇ ਕਾਨੂੰਨੀ ਕਾਰਵਾਈ ਕਰਵਾਵਾਂਗੇ ਜੀ। ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਸਹਿਮਤੀ ਦੇ ਨਾਲ ਅਸੀਂ ਗ੍ਰਾਮ ਸਭਾ ਦੇ ਵਿੱਚ ਕੁਛ ਮਤੇ ਲਿਆਂਦੇ ਆ ਜੀ। ਉਹਦੇ ਵਿੱਚ ਅਸੀਂ ਸਭ ਤੋਂ ਸਾਡਾ ਮਤਾ ਲਿਆਂਦਾ ਜੀ ਵੀ ਜੋ ਮਰਗਤ ਦੇ ਭੋਗ ਦੇ ਉੱਤੇ ਜੀ ਕੋਈ ਵੀ ਮਠਿਆਈ ਪਕਵਾਨ ਨਹੀਂ ਬਣਾਇਆ ਜਾਊਗਾ। ਜੇ ਕੋਈ ਇਸ ਮਤੇ ਦੀ ਉਲੰਘਣਾ ਕਰਦਾ ਗਾ ਤਾਂ ਉਹਨੂੰ 21,000 ਰੁਪਇਆ ਪੰਚਾਇਤ ਕੋਲੇ ਭਰਨਾ ਪਊਗਾ ਜੀ। ਸਟਿੰਗ ਵੀ ਜਿਹੜੀ ਬੱਚੇ ਜਦੋਂ ਕੋਈ ਨਸ਼ਾ ਕਰਦੇ ਆ ਤਾਂ ਬਹੁਤ ਇਹਨੂੰ ਲੈਂਦੇ ਆ ਜੀ, ਬਹੁਤ ਪੀਂਦੇ ਆ ਇਹਨੂੰ। ਅਸੀਂ ਸਟਿੰਗ ਨੂੰ ਵੀ ਜੀ ਪਿੰਡ ਦੇ ਵਿੱਚ ਬੰਦ ਕਰਵਾਇਆ ਜੀ। ਅਤੇ ਇੱਕ ਅਸੀਂ ਇਹ ਹੈ ਵੀ ਜਿਹੜੇ ਛੋਟੀ ਉਮਰ ਦੇ ਬੱਚੇ ਆ ਜੀ, ਉਹਨਾਂ ਨੂੰ ਦੁਕਾਨਦਾਰਾਂ ਨੂੰ ਕਿਹਾ ਵੀ ਇਹਨਾਂ ਨੂੰ ਤੰਬਾਕੂ ਨਾ ਦਿੱਤਾ ਜਾਵੇ ਜੀ।
ਅੱਜ ਤੁਹਾਨੂੰ ਜ਼ਿਲ੍ਹਾ ਬਠਿੰਡਾ ਦੀ ਇੱਕ ਵੱਖਰੀ ਤਸਵੀਰ ਦਿਖਾਉਣ ਜਾ ਰਹੇ ਹਾਂ, ਜਿੱਥੇ ਪਿੰਡ ਡਿੱਖ ਦੀ ਸਮੁੱਚੀ ਪੰਚਾਇਤ ਹੈ ਜਿਹੜੀ ਪਹਿਲਾਂ ਸਰਬਸੰਮਤੀ ਨਾਲ ਚੁਣੀ ਗਈ ਹੈ ਤੇ ਹੁਣ ਉਹਨਾਂ ਨੇ ਪਿੰਡ ਦੇ ਵਿਕਾਸ ਲਈ, ਪਿੰਡ 'ਚੋਂ ਨਸ਼ਾ ਖਤਮ ਕਰਨ ਲਈ, ਪਿੰਡ 'ਚ ਭਾਈਚਾਰਾ ਰੱਖਣ ਲਈ ਵੱਖਰੇ ਉਪਰਾਲੇ ਕੀਤੇ ਨੇ। ਅਸੀਂ ਇਸ ਵਕਤ ਪਿੰਡ ਡਿੱਖ 'ਚ ਮੌਜੂਦ ਹਾਂ। ਪਹਿਲਾਂ ਤਸਵੀਰਾਂ ਦਿਖਾ ਦਈਏ ਕਿ ਪੰਚਾਇਤ 'ਚ ਪਹੁੰਚੇ ਹੋਏ ਹਾਂ। ਸਮੁੱਚਾ ਪਿੰਡ ਆ ਜਿਹੜਾ ਇੱਥੇ ਇਕਜੁੱਟ ਨਜ਼ਰ ਆ ਰਿਹਾ, ਕਿਉਂਕਿ ਇਹਨਾਂ ਨੇ ਵੱਡੀ ਮਿਸਾਲ ਆ ਜਿਹੜੀ ਉਹ ਪੈਦਾ ਕੀਤੀ ਹੈ। ਲੋਕ ਨੇ ਇਹਨਾਂ ਦੀ ਮਿਸਾਲ ਦੀ ਨੂੰ ਦੇਖਣ ਵੀ ਆਉਂਦੇ ਨੇ ਤੇ ਚਰਚਾ ਕਰਨ ਵੀ ਇੱਥੇ ਕਈ ਪਿੰਡਾਂ ਦੇ ਲੋਕ ਆ ਜਿਹੜੇ ਇੱਥੇ ਪਹੁੰਚਦੇ ਨੇ। ਇੱਥੇ ਸਰਬਸੰਮਤੀ ਨਾਲ ਸਮੁੱਚੀ ਪੰਚਾਇਤ ਆ ਜਿਹੜੀ ਚੁਣੀ ਗਈ ਹੈ ਤੇ ਚੁਣੀ ਗਈ ਪੰਚਾਇਤ ਹੁਣ ਜਿੱਥੇ ਪਿੰਡ ਵਾਸੀਆਂ ਦਾ ਧੰਨਵਾਦ ਵੀ ਕਰਦੀ ਹੈ ਸਰਬਸੰਮਤੀ ਨਾਲ ਚੁਣੇ ਜਾਣ ਤੇ, ਉੱਥੇ ਹੀ ਪਿੰਡ ਵਾਸੀਆਂ ਦੇ ਜੋ ਖਾਬ ਨੇ ਇਹਨਾਂ ਪ੍ਰਤੀ, ਉਹਨਾਂ ਤੇ ਵੀ ਪੂਰਾ ਉਤਰਨ ਦੀ ਕੋਸ਼ਿਸ਼ ਕਰਦੀ ਹੈ। ਗੱਲਬਾਤ ਕਰਾਂਗੇ ਸਰਪੰਚ ਸਾਹਿਬ ਨੇ। ਪਹਿਲਾਂ ਤਾਂ ਸਰਪੰਚ ਸਾਹਿਬ, ਬਹੁਤ ਬਹੁਤ ਮੁਬਾਰਕਾਂ, ਪਹਿਲਾਂ ਤਾਂ ਸਰਬਸੰਮਤੀ ਨਾਲ ਚੁਣੇ ਗਏ ਹੋ, ਨਹੀਂ ਤਾਂ ਕਹਿੰਦੇ 10-10 15-15 ਲੱਖ ਰੁਪਈਆ ਲਾ ਦਿੰਦੇ ਆ, ਦਾਰੂ ਵੀ ਚੱਲਦੀ ਹੈ, ਧੱਕੇਸ਼ਾਹੀ ਵੀ ਚੱਲਦੀ ਹੈ।
ਹਾਂਜੀ ਹਾਂਜੀ ਹਾਂਜੀ।
ਏਕਾ ਦਿਖਾਇਆ ਪਹਿਲਾਂ ਤਾਂ ਕਿਵੇਂ ਕਿਵੇਂ ਸੋਚਿਆ ਪਿੰਡ ਨੇ ਸਾਰੇ ਨੇ, ਕਿਵੇਂ ਇਕਜੁੱਟ ਕੀਤਾ?
ਸਾਡੇ ਸਭ ਤੋਂ ਪਹਿਲਾਂ PTC news ਨੂੰ ਮੇਰੀ ਵੱਲੋਂ ਸਤਿ ਸ੍ਰੀ ਅਕਾਲ। ਸਾਡੀ ਪੰਚਾਇਤ ਵੱਲੋਂ, ਨਗਰ ਵੱਲੋਂ ਸਾਡੇ ਨਗਰ ਪਹੁੰਚਣ 'ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੇ ਨਗਰ ਨੇ ਜੀ ਬਹੁਤ ਵੱਡਾ ਉਪਰਾਲਾ ਕੀਤਾ ਜੀ। ਸਾਰੇ ਨਗਰ ਨੇ ਇੱਕ ਸਾਰੇ ਨਗਰ ਦਾ ਸਿਰ ਜੁੜਿਆ ਜੀ ਪੰਚਾਇਤ ਨੂੰ ਸਰਬਸੰਮਤੀ ਕਰਨ ਦੇ ਵਿੱਚ। ਬਹੁਤ ਵੱਡਾ ਯੋਗਦਾਨ ਹੈ ਜੀ ਨਗਰ ਦਾ। ਪੰਚਾਇਤ ਦੇ ਵਿੱਚ ਸਰਬਸੰਮਤੀ ਹੋਣੀ ਬਹੁਤ ਵੱਡੀ ਗੱਲ ਹੈ ਜੀ, ਕਿਉਂ ਅੱਗੇ ਆਪਾਂ ਹੋਰ ਪਿੰਡਾਂ ਦੇ ਵਿੱਚ ਵੀ ਦੇਖਦੇ ਹਾਂ ਜਾਂ ਸਾਡੇ ਪਿੰਡ ਵੀ ਜਾਂ ਪਿੱਛੇ ਚੋਣਾਂ ਹੋਈਆਂ ਨੇ ਤਾਂ ਬਹੁਤ ਹੀ ਲੜਾਈ ਝਗੜੇ ਅਤੇ ਦਾਰੂ ਜਾਂ ਹੋਰ ਨਸ਼ੇ ਬਹੁਤ ਵਰਤਾਏ ਜਾਂਦੇ ਸੀ। ਸਾਡੇ ਨਗਰ ਦੇ ਵਿੱਚ ਸਰਬਸੰਮਤੀ ਲਈ ਮੈਂ ਸਾਰੇ ਪਿੰਡ ਨੂੰ ਵਧਾਈ ਦਾ ਪਾਤਰ ਮੰਨਦਾ ਜੀ।
ਸਰਬਸੰਮਤੀ ਹੋਈ ਹੈ, ਪਿੰਡ ਨੇ ਕੀਤੀ ਹੈਗੀ, ਫਿਰ ਕਿਤੇ ਨਾ ਕਿਤੇ ਸਿਹਰਾ ਤੁਹਾਡੇ ਸਿਰ ਵੀ ਬੰਨਿਆ ਜਾਂਦਾ ਤੇ ਪਿੰਡ ਵਾਸੀਆਂ ਦਾ ਕਰਜ਼ਾ ਵੀ ਸਰਪੰਚ ਦੇ ਸਿਰ ਚੜ੍ਹ ਜਾਂਦਾ ਹੈਗਾ। ਫਿਰ ਕਿਵੇਂ ਉਤਾਰ ਰਹੇ ਹੋ?
ਹਾਂਜੀ ਹਾਂਜੀ
ਕਹਿੰਦੇ ਨਵੇਂ ਮਤੇ ਪਾਏ ਆ, ਕੋਈ ਪਿੰਡ ਨੂੰ ਇੱਕ ਵੱਖਰਾ ਦਿਸ਼ਾ ਦੇ ਰਹੇ ਹੈਗੇ ਹੋ।
ਹਾਂਜੀ ਹਾਂਜੀ ਹਾਂਜੀ। ਅਸੀਂ ਜੀ ਸਾਡੇ ਤੁਸੀਂ ਪਹਿਲਾਂ ਦੱਸਿਆ ਵੀ ਸਾਡੇ ਸਿਰ 5 ਸਾਲ ਲਈ ਕਰਜ਼ਾ ਚੜ੍ਹਾਤਾ ਨਗਰ ਨੇ ਜੀ। ਅਸੀਂ ਉਹਨੂੰ ਪਾਈ ਪਾਈ ਕਰਕੇ ਉਤਾਰ ਰਹੇ ਹਾਂ ਜੀ।
ਵਿਕਾਸ ਅਜੇ ਇਹ ਤੋਂ ਬਾਅਦ ਚਾਲੂ ਹੋਣੇ ਆ ਜੀ ਪਿੰਡ ਦੇ, ਨਗਰ ਦੇ। ਟਾਈਮ ਥੋੜ੍ਹਾ ਹੋਇਆ ਪੰਚਾਇਤ ਨੂੰ ਹੋਂਦ ਵਿੱਚ ਆਈ ਨੂੰ। ਉਹਦੇ ਲਈ ਅਸੀਂ ਪਹਿਲਾਂ ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਸਹਿਮਤੀ ਦੇ ਨਾਲ ਅਸੀਂ ਗ੍ਰਾਮ ਸਭਾ ਦੇ ਵਿੱਚ ਕੁਛ ਮਤੇ ਲਿਆਂਦੇ ਆ ਜੀ। ਉਹਦੇ ਵਿੱਚ ਅਸੀਂ ਸਭ ਤੋਂ ਸਾਡਾ ਮਤਾ ਲਿਆਂਦਾ ਜੀ ਵੀ ਜੋ ਮਰਗਤ ਦੇ ਭੋਗ ਦੇ ਉੱਤੇ ਜੀ ਕੋਈ ਵੀ ਮਠਿਆਈ ਪਕਵਾਨ ਨਹੀਂ ਬਣਾਇਆ ਜਾਊਗਾ। ਜੇ ਕੋਈ ਇਸ ਮਤੇ ਦੀ ਉਲੰਘਣਾ ਕਰਦਾ ਗਾ ਤਾਂ ਉਹਨੂੰ 21,000 ਰੁਪਇਆ ਪੰਚਾਇਤ ਕੋਲੇ ਭਰਨਾ ਪਊਗਾ ਜੀ। ਸਾਡੇ 2-3 ਮਹੀਨੇ ਹੋ ਗਏ ਜੀ ਹੁਣ ਬਹੁਤ, ਚਲੋ ਤਾਂ ਪਰਮਾਤਮਾ ਦੀ ਉਹ ਹੁੰਦੀ ਹੈ ਜੀ ਖੇਡ ਹੈ, ਜੇ ਕੋਈ ਡੈਥ ਹੁੰਦੀ ਹੈ ਉਹਦੇ ਲਈ ਕਦੇ ਵੀ ਕਿਸੇ ਨੇ ਐਫਰਟ ਨਹੀਂ ਕੀਤਾ ਜੀ ਵੀ ਅਸੀਂ ਵੀ ਆਹ ਮਠਿਆਈ ਬਣਾਉਣੀ ਹੈ ਜੀ। ਸਾਰੇ ਸਹਿਯੋਗ ਦੇ ਰਿਹਾ ਸਾਰਾ ਨਗਰ ਸਾਡੇ ਨਾਲ ਜੀ।
ਉਸ ਤੋਂ ਬਾਅਦ ਹੋਰ ਵੀ ਮਤੇ ਪਾਏ ਆ, ਖਾਸ ਕਰ ਪਿੰਡਾਂ 'ਚ ਨਸ਼ਾ ਬਹੁਤ ਚੱਲਦਾ ਹੈਗਾ, ਨੌਜਵਾਨ ਪੀੜ੍ਹੀ ਹੈ ਨਸ਼ੇ ਵੱਲ ਵੱਧਦੀ ਜਾ ਰਹੀ ਹੈ, ਉਸ ਵਾਸਤੇ ਵੀ ਕਾਫੀ ਉਪਰਾਲੇ ਕਰ ਰਹੇ ਹੋ।
ਹਾਂਜੀ, ਅਸੀਂ ਨਸ਼ੇ, ਜਿਹੜਾ ਨਸ਼ਾ ਕਰਦਾ ਕੋਈ ਬੱਚਾ ਜੀ, ਅਸੀਂ ਨੂੰ ਇਹ ਸਮਝਦਾ ਉਹ ਬਿਮਾਰ ਹੋ ਚੁੱਕਾ ਇੱਕ ਤਰ੍ਹਾਂ ਦਾ ਜੀ। ਅਸੀਂ ਪਹਿਲਾਂ ਤਾਂ ਇਹ ਕਿਹਾ ਜੀ ਜੇ ਕੋਈ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਤੇ ਕਾਨੂੰਨੀ ਕਾਰਵਾਈ ਕਰਵਾਵਾਂਗੇ ਜੀ। ਦੂਜਾ ਸਾਡੀ ਇੱਕ ਇਹ ਆ ਜੀ, ਸਾਡਾ ਪੰਚਾਇਤ ਵੱਲੋਂ, ਸਾਡੇ ਲੰਬੜਦਾਰ ਵੱਲੋਂ ਕੋਈ ਵੀ ਉਹਦੇ ਮਗਰ ਨਹੀਂ ਜਾਊਗਾ ਜੀ, ਕੋਈ ਉਹਦੀ ਜ਼ਮਾਨਤ ਨਹੀਂ ਲਊਗਾ ਜੀ। ਦੂਜਾ ਅਸੀਂ ਇਹ ਵੀ ਪਾਇਆ ਮਤਾ ਜੀ, ਜੇ ਕੋਈ ਬੱਚਾ ਨਸ਼ਾ ਛੱਡਣਾ ਚਾਹੁੰਦਾ ਤਾਂ ਪੰਚਾਇਤ ਉਹਨੂੰ ਮੈਡੀਕਲ ਸਹਾਇਤਾ ਦਵਾਊਗੀ ਜੀ, ਜੇ ਕੋਈ ਛੱਡਣਾ ਚਾਹੁੰਦਾ ਬੱਚਾ ਨਸ਼ਾ ਜੀ।
ਸਟਿੰਗ ਵਗੈਰਾ ਵੀ ਬਣੇ।
ਹਾਂ, ਇੱਕ ਅਸੀਂ ਆਹ ਸਟਿੰਗ ਵੀ ਜਿਹੜੀ ਬੱਚੇ ਜਦੋਂ ਕੋਈ ਨਸ਼ਾ ਕਰਦੇ ਆ ਤਾਂ ਬਹੁਤ ਇਹਨੂੰ ਲੈਂਦੇ ਆ ਜੀ, ਬਹੁਤ ਪੀਂਦੇ ਆ ਇਹਨੂੰ। ਅਸੀਂ ਸਟਿੰਗ ਨੂੰ ਵੀ ਜੀ ਪਿੰਡ ਦੇ ਵਿੱਚ ਬੰਦ ਕਰਵਾਇਆ ਜੀ। ਅਤੇ ਇੱਕ ਅਸੀਂ ਇਹ ਹੈ ਵੀ ਜਿਹੜੇ ਛੋਟੀ ਉਮਰ ਦੇ ਬੱਚੇ ਆ ਜੀ, ਉਹਨਾਂ ਨੂੰ ਦੁਕਾਨਦਾਰਾਂ ਨੂੰ ਕਿਹਾ ਵੀ ਇਹਨਾਂ ਨੂੰ ਤੰਬਾਕੂ ਨਾ ਦਿੱਤਾ ਜਾਵੇ ਜੀ।
ਉਹ ਵੀ ਜੇ ਹੁਣ ਤੁਸੀਂ ਇਕੱਠੀ ਪੰਚਾਇਤ ਸੀ, ਦੁਕਾਨ ਦਕੂਨ ਤੇ ਜਾ ਕੇ ਆਏ ਹੋ, ਉਹਦਾ ਰਿਸਪੌਂਸ ਮਿਲ ਰਿਹਾ ਚੰਗਾ?
ਹਾਂਜੀ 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 ਹਾਂਜੀ, ਬਹੁਤ ਵਧੀਆ ਜੀ।
ਕੋਈ ਦੁਕਾਨਦਾਰ ਨੇ ਵਿਰੋਧ ਤਾਂ ਨਹੀਂ ਕੀਤਾ ਕੋਈ?
ਨਾ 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 ਜੀ, ਬਹੁਤ ਵਧੀਆ ਜੀ, ਸਹਿਯੋਗ ਕਰ ਰਿਹਾ ਜੀ ਦੁਕਾਨਦਾਰ ਤਾਂ ਵੀ, ਬਹੁਤ ਵਧੀਆ ਉਪਰਾਲਾ ਜੀ। ਐਂ ਦੁਕਾਨ ਦੇ ਵਿੱਚ ਵੇਚਣ ਨੂੰ ਹੋਰ ਚੀਜ਼ਾਂ ਬਹੁਤ ਨੇ ਜੀ, ਬਹੁਤ ਸੌਦਾ ਹੁੰਦਾ ਜੀ। ਕੋਈ ਐਂ ਤਾਂ ਨਹੀਂ ਆਪਾਂ ਵੀ ਸਟਿੰਗ ਦੇ ਨਾਲ ਜਾਂ ਤੰਬਾਕੂ ਦੇ ਨਾਲ ਹੀ ਆਪਾਂ ਨੂੰ ਉਹ ਆਪਣਾ ਸਿਸਟਮ ਚੱਲ ਰਿਹਾ ਜੀ।
ਪੰਚਾਇਤ ਕਹਿੰਦੇ ਪੜ੍ਹਾਈ ਵੱਲ ਵੀ ਧਿਆਨ ਦੇ ਰਹੀ ਹੈ ਵੀ ਜਵਾਕ ਸਕੂਲ, ਪਿੰਡ ਦੇ ਜਵਾਕ ਪੜ੍ਹਨ, ਅਫਸਰ ਬਣਨ ਤਾਂ ਕੰਮ ਵੀ ਹੋਵੇ ਪਿੰਡ ਦਾ। ਜੇ ਪਿੰਡ ਦਾ ਇੱਕ ਅਫਸਰ ਲੱਗ ਜੇ ਤੇ ਸਾਰੇ ਪਿੰਡ ਦੇ ਹੀ ਕੰਮ ਹੋਣ ਲੱਗ ਜਾਂਦੇ ਆ, ਉਸ ਵਾਸਤੇ ਵੀ ਕੋਈ ਉਪਰਾਲਾ ਕੀਤਾ ਨਾਲ?
ਬਸ ਉਹਦੇ ਵਾਸਤੇ ਇਹੀ ਉਹ ਪਾਇਆ ਸੀ ਮਤੇ ਦੇ ਵਿੱਚ ਜੀ ਵੀ ਜੇ ਕੋਈ ਬੱਚਾ ਸਾਡਾ ਮੰਨ ਲਓ ਵੀ ਮੈਰਿਟ 'ਚ ਆਉਂਦਾ ਜੀ, ਉਹਨੂੰ 21,000 ਰੁਪਈਆ ਵੀ ਪੰਚਾਇਤ ਵੱਲੋਂ ਸਨਮਾਨ ਕੀਤਾ ਜਾਊਗਾ। ਜਾਂ ਕੋਈ ਬੱਚਾ ਸਾਡਾ ਕਿਸੇ ਵੀ ਸਕੂਲ ਦੇ ਵਿੱਚੋਂ 90% ਨੰਬਰ ਲੈਂਦਾ ਅਤੇ ਉਹਦਾ ਸਨਮਾਨ ਕੀਤਾ ਜਾਊਗਾ ਜੀ ਪੰਚਾਇਤ ਸੱਦ ਕੇ। ਅਤੇ ਹੋਰ ਵੀ ਜੇ ਕਿਸੇ ਗੱਲ ਦੀ ਕੋਈ ਗਰੀਬ ਬੱਚੇ ਨੂੰ ਸਹੂਲਤ ਚਾਹੀਦੀ ਹੈ ਮਾਲੀ ਜਾਂ ਕੋਈ ਕਿਤਾਬ ਚਾਹੀਦੀ ਹੈ, ਉਹ ਦੇਵਾਂਗੇ।
ਲਾਇਬ੍ਰੇਰੀ ਵੀ ਕਹਿੰਦੇ ਬਹੁਤ ਸੋਹਣੀ ਬਣਾਈ ਹੈ ਤੁਸੀਂ, ਉੱਥੇ ਹੀ ਬੈਠਣ ਦਾ ਬੱਚੇ ਦਾ ਖਾਸ ਪ੍ਰਬੰਧ ਰੱਖਿਆ, ਐਂ ਤਾਂ ਨਹੀਂ ਕਿਤੇ ਲਾਇਬ੍ਰੇਰੀ ਸ਼ਾਮ ਨੂੰ ਤਾਸ਼ ਖੇਡੀ ਜਾਣ ਜਵਾਕ?
ਹਾਂਜੀ। ਨਹੀਂ ਜੀ, ਨਹੀਂ ਜੀ, ਉਹ ਬੱਚਿਆਂ ਵਾਸਤੇ ਸਪੈਸ਼ਲ ਡੈਸਕ ਲੱਗੇ ਨੇ, ਕੁਰਸੀਆਂ ਲੱਗੀਆਂ ਨੇ ਜੀ।
ਹਾਂ ਹਾਂ ਹਾਂ
ਤੁਸੀਂ ਵਿਜ਼ਿਟ ਕਰ ਲਿਓ, ਦੇਖ ਲਿਓ ਜੀ, ਅਤੇ ਬਹੁਤ ਸੋਹਣਾ ਬਣਿਆ।
ਇੱਕ ਅਸੀਂ ਮਤਾ ਹੋਰ ਸਾਡੇ ਬੱਚਿਆਂ ਲਈ ਗਰਾਊਂਡ ਸਾਡੇ ਬਣਨ ਜਾ ਰਿਹਾ ਜੀ। ਸਾਡਾ ਪਹਿਲਾ ਕੰਮ ਸਾਡਾ ਗਰਾਊਂਡ ਦਾ ਹੀ ਹੈਗਾ। ਅਸੀਂ ਹੁਣ ਟਰੈਕ ਟਰੂਕ ਬਹੁਤ ਵਧੀਆ ਬਣਾਉਣ ਜਾ ਰਹੇ ਹਾਂ ਜੀ। ਅਤੇ ਇੱਕ ਅਸੀਂ ਉਹਦੇ ਵਿੱਚ ਇਹ ਵੀ ਮਤਾ ਪਾਇਆ ਜੀ ਵੀ ਜੇ ਕੋਈ ਬੱਚਾ ਜਾਂ ਕੋਈ ਸਾਡੇ ਟੀਮ ਬਣਦੀ ਹੈ ਕੋਈ, ਜਿਵੇਂ ਕ੍ਰਿਕਟ ਦੀ ਹੋ ਗਈ ਜਾਂ ਵਾਲੀਬਾਲ, ਉਹਦੀ ਕਬੱਡੀ ਦੀ ਕੋਈ ਵੀ ਟੀਮ ਇਕੱਠੇ ਖਿਡਾਰੀ ਹੋ ਕੇ ਬਣਾਉਂਦੇ ਹੈ, ਤਾਂ ਉਹਦੇ ਲਈ ਅਸੀਂ ਕਿੱਟਾਂ ਅਤੇ ਉਹਨਾਂ ਨੂੰ ਕੋਚ ਵੀ ਮੁਹੱਈਆ ਕਰਵਾ ਕੇ ਦੇਵਾਂਗੇ ਜੇ ਕੋਈ
ਬਸ ਕਰਨ ਸਹੀ ਉਪਰਾਲਾ ਬੱਚੇ ਵੀ ਤੁਸੀਂ ਮੰਗ ਰਹੇ ਹੋ ਪੂਰੀ।
ਹਾਂਜੀ ਹਾਂ, ਅਸੀਂ ਨਾਲ ਹਾਂ ਜੀ, ਉਹਨਾਂ ਦੀ ਪੂਰੀ ਸਹਿਮਤੀ ਹੈ ਸਾਡੀ ਜੀ। ਹੈਂ, ਜਿੱਥੇ ਵੀ ਸਾਨੂੰ ਕੋਈ ਕਹਿਣਗੇ ਸਾਡੇ ਨੌਜਵਾਨ ਭਰਾ ਜੀ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਜੀ।
ਕਹਿੰਦੇ 3-4 ਮਹੀਨੇ ਹੋ ਗਏ ਪੰਚਾਇਤ ਬਣੀ ਨੂੰ, ਕਹਿੰਦੇ ਪੰਚਾਇਤ 'ਚ ਹੀ ਸਾਰੇ ਨਿਬੇੜੀ ਜਾਂਦੇ ਹੋ, ਥਾਣੇ ਵਾਲੇ ਕਹਿੰਦੇ ਹੁਣ ਬੜੇ ਹੀ ਨਹੀਂ ਕਦੇ।
ਨਾ ਜੀ, ਥਾਣੇ ਵਾਲੇ ਨਹੀਂ, 4 ਮਹੀਨੇ ਹੋ ਗਏ ਕੋਈ ਥਾਣੇ ਵਾਲਾ ਨਹੀਂ ਆਇਆ ਜੀ, ਇੱਥੇ ਨਿਬੜੀ ਜਾਂਦਾ ਜੀ। ਰੋਜ਼ ਦੋ ਦੋ ਕੇਸ ਆਉਂਦੇ ਆ, ਤਿੰਨ ਤਿੰਨ ਜੀ, ਸਾਰੇ ਇੱਥੇ ਨਿਬੜੀ ਜਾਂਦੇ ਆ ਜੀ, ਕੋਈ ਨਹੀਂ।
ਵੀ ਥਾਣੇ ਵਾਲੇ ਤਾਂ ਵੜਨ ਨਹੀਂ ਦੇਣੇ ਪਿੰਡ 'ਚ।
ਨਾ ਜੀ।
ਨਹੀਂ ਜੀ, ਜਿਹੜਾ ਫੈਸਲਾ ਲੈਣਾ ਪੰਚਾਇਤ ਹੀ ਲੈਣਾ ਹੈ। ਪੁਲਿਸ ਵਿੱਚ ਜਾਣ ਹੀ ਨਹੀਂ ਦੇਣਾ ਅਸੀਂ ਕੋਈ ਕੇਸ।
ਇਹ ਪਹਿਲਾਂ ਵੀ ਇਹੀ ਹੁੰਦਾ ਸੀ ਬਾਬਾ ਜੀ, ਕਹਿੰਦੇ ਪੰਚਾਇਤ 'ਚ ਹੀ ਨਿਬੜਿਆ।
ਜੇ ਕੋਈ ਜਾਊਗਾ, ਉਹ ਆਪਦਾ ਆਪੇ ਭਾਗੀ ਹੋਊਗਾ, ਜੋ ਪਿੰਡ ਨੂੰ ਛੱਡ ਕੇ ਜਾਊਗਾ। ਜੇ ਪੰਚਾਇਤ ਦੀ ਨਾ ਮੰਨੇ, ਉਹ ਆਪਦਾ ਆਪ ਹੀ ਦੋਸ਼ੀ ਹੈ।
ਅਸੀਂ ਸਹਿਮਤ ਨਹੀਂ।
ਹਾਂ, ਅਸੀਂ ਇਸ ਗੱਲ ਤੇ
ਉਹਦੇ ਨਾਲ ਸਹਿਮਤ ਨਹੀਂ ਅਸੀਂ, ਦੂਜੀਆਂ ਨਾਲ ਸਹਿਮਤ ਹੋਵਾਂਗੇ ਜੀ, ਦੂਜੀ ਪਾਰਟੀ ਨਾਲ ਜੀ।
ਝਗੜੇ ਤਾਂ ਮਾੜੇ ਮੋਟੇ ਹੁੰਦੇ ਆ, ਜ਼ਿਆਦਾ ਵੱਧ ਜਾਂਦੇ ਥਾਣੇ 'ਚ।
ਜ਼ਿਆਦੇ ਵੱਧ ਜਾਂਦਾ ਜੀ, ਇੱਥੇ ਸਮੱਸਿਆ ਹੋ ਜਾਂਦੀ ਹੈ, ਨਾਲੇ ਜੀ ਭਾਈਆਂ ਦਾ ਮਿਲਾਪ ਰਹਿ ਜਾਂਦਾ ਜੀ, ਜਿਹੜਾ ਇੱਥੇ ਨਿਬੜ ਜਾਂਦਾ ਜੀ। ਇਹ ਬਹੁਤ ਵਧੀਆ ਗੱਲ ਹੈ ਜੀ, ਇੱਥੇ ਬਹਿ ਕੇ ਨਿਬੇੜਦੇ ਆ ਲਾਇਬ੍ਰੇਰੀ 'ਚ ਬਹਿ ਕੇ ਜੀ, ਉੱਥੇ ਨਿਬੜ ਜਾਂਦੇ ਆ ਸਾਰੇ।
ਜਦੋਂ ਮਤੇ ਪਾਏ ਆ ਸਾਰੇ ਫਿਰ ਸਹਿਮਤ ਹੋਏ ਪਿੰਡ ਵਾਲੇ?
ਹਾਂਜੀ, ਬਿਲਕੁਲ ਸਹਿਮਤ ਹੈ ਸਾਰੇ ਪਿੰਡ ਵਾਲੇ ਜੀ। ਇੱਕ ਪੰਚਾਇਤ ਨੇ ਨਗਰ ਦੇ ਸਹਿਯੋਗ ਦੇ ਨਾਲ ਵੀ ਜਿਹੜਾ ਸਾਡੇ ਚੌਂਕੀਦਾਰ ਹੈ ਜੀ, ਉਹਦਾ ਮਕਾਨ ਡਿੱਗਣ ਵਾਲਾ ਸੀ, ਬਹੁਤ ਨੀਵਾਂ ਹੋ ਰਿਹਾ ਸੀਗਾ, ਉਹ ਬਣਾ ਰਹੇ ਹੈ ਸਾਰਾ ਨਗਰ। ਤੇ ਉਹਦੇ ਚੌਂਕੀਦਾਰ ਦੇ ਪਿਤਾ ਨੇ ਵੀ ਪਹਿਲਾਂ ਪਿੰਡ ਦੀ ਸੇਵਾ ਕਰੀ ਹੈਗੀ ਚੌਂਕੀਦਾਰੇ 'ਚ, ਤੇ ਹੁਣ ਉਹਦਾ ਮਕਾਨ ਬਣਾ ਰਹੀ ਹੈ ਪੰਚਾਇਤ ਸਾਰੇ ਨਗਰ ਦੇ ਸਹਿਯੋਗ ਨਾਲ।
ਤੇ ਜਦੋਂ ਦੀ ਨਵੀਂ ਪੰਚਾਇਤ ਬਣੀ ਆ, ਲੱਗਦਾ ਫਰਕ ਪਿੰਡ 'ਚ ਏਕਾ, ਜਿਵੇਂ ਪਹਿਲਾਂ ਪਿੰਡਾਂ 'ਚ ਏਕਾ ਹੁੰਦਾ ਸੀ, ਭਾਈਚਾਰਾ ਹੁੰਦਾ ਸੀ, ਕਿਤੇ ਨਾ ਕਿਤੇ ਕਾਇਮ ਹੋਣ ਲੱਗਿਆ ਹੁਣ?
ਹਾਂਜੀ, ਕਾਇਮ ਆ ਪੂਰਾ ਭਾਈਚਾਰਾ ਵਧੀਆ ਸਾਰੇ। ਅੱਗੇ ਤਾਂ ਜੀ ਵੋਟਾਂ ਪਾਰਟੀਆਂ ਹੁੰਦੀ, ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਸੀ। ਹੁਣ ਸਾਡਾ ਸਾਰਾ ਨਗਰ ਖੁਸ਼ ਆ, ਸਾਰੇ ਮਿਲਵਰਤ ਭਾਈਆਂ ਵਾਂਗੂ ਰਹਿੰਦੇ ਆ।
ਜਦੋਂ ਮਤੇ ਪਾਏ ਹੁਣ ਕਈ ਪੰਚਾਇਤ ਨੇ, ਉਹ ਉਦੋਂ ਸਾਰਾ ਪਿੰਡ ਸਹਿਮਤ ਹੋ ਗਿਆ, ਖੁਸ਼ ਆ ਸਾਰਾ ਪਿੰਡ?
ਹਾਂਜੀ, ਸਾਰਾ ਪਿੰਡ ਖੁਸ਼ ਆ ਜੀ, ਸਹਿਮਤ ਆ ਸਾਰਾ ਪਿੰਡ, ਕਹਿੰਦੇ ਚੰਗਾ ਕੰਮ ਆ ਜੀ।
ਕਈ ਵਾਰ ਅੱਡੀਆਂ ਚੱਕ ਕੇ ਪਾ ਲੈਂਦਾ ਜੀ ਬੰਦਾ ਵੀ ਭੋਗ ਤੇ ਬੰਦੇ ਕੋਲ ਪ੍ਰਬੰਧ ਨਾ ਹੁੰਦਾ, ਪਰ ਉਹ ਕਹਿੰਦਾ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਕੀ ਕਹਿਣ ਦੇ ਚੱਕਰ 'ਚ ਹੀ ਕਰਜ਼ਾ ਚੜਾ ਲੈਂਦਾ ਸਿਰ ਤੇ।
ਉਹੀ ਗੱਲ ਆ ਜੀ, ਲੱਖ ਰੁਪਈਆ ਲੱਗ ਜਾਂਦਾ ਜਲੇਬੀਆਂ ਤੇ, ਕਿੱਥੇ ਆਪਾਂ ਸਬਜ਼ੀ ਦਾਲ ਰੋਟੀ ਵੀ ਕਰਨੀ ਆ, ਅਗਲੀ ਦਾ ਉਹ ਬਚਤ ਹੋ ਜਾਂਦੀ ਆ ਜੀ।
ਇਹਦਾ ਮਤਲਬ ਪਿੰਡ ਵਾਲੇ ਸਾਰੇ ਹੁਣ ਇਕਜੁੱਟ
ਬਹੁਤ ਧੰਨਵਾਦ ਆ ਜੀ ਪੰਚਾਇਤ ਦਾ, ਬਹੁਤ ਇਹ ਜਿਹੜਾ ਕਰਿਆ ਇਹ ਬਹੁਤ ਬਹੁਤ ਐਵੇਂ ਫੱਡੀਆਂ ਚੱਕ ਕੇ ਫਾਹਾ ਲੈ ਕੇ ਫਿਰ ਬੰਦਾ ਔਖਾ ਹੁੰਦਾ ਸੀ। ਹੁਣ ਬਹੁਤ ਧੰਨਵਾਦ ਹੈ ਪੰਚਾਇਤ ਨੇ। ਕੋਈ ਉਦੋਂ ਦਾ 4 ਮਹੀਨੇ ਹੋ ਗਏ, ਕੋਈ ਮਸਲਾ ਪਿੰਡ ਦੇ ਵਿੱਚ ਹੀ ਨਿਬੜੀ ਜਾਂਦੇ ਨੇ ਕੋਈ ਸਾਡੇ। ਬਹੁਤ ਧੰਨਵਾਦ ਕਰਿਆ ਪਿੰਡ ਦੇ।
ਬਿਲਕੁਲ, ਇਹ ਸਨ ਪਿੰਡ ਵਾਸੀ ਤੇ ਪੰਚਾਇਤ ਜਿਨ੍ਹਾਂ ਨੇ ਵੱਖਰੇ ਉਪਰਾਲੇ ਆ ਜਿਹੜੇ ਕੀਤੇ ਆ ਤੇ ਵੱਖਰੀ ਮਿਸਾਲ ਵੀ ਪੈਦਾ ਕੀਤੀ ਹੈ। ਇਹ ਅਜਿਹੀਆਂ ਪੰਚਾਇਤਾਂ ਤੋਂ ਹੋਰ ਪਿੰਡਾਂ ਨੂੰ ਵੀ ਸੇਧ ਲੈਣ ਦੀ ਜ਼ਰੂਰਤ ਹੈ, ਤਾਂ ਜੋ ਪਿੰਡਾਂ ਵਿੱਚ ਜਿੱਥੇ ਪੁਰਾਤਨ ਰੀਤੀ ਰਿਵਾਜ ਆ ਜਿਹੜੇ ਉਸੇ ਤਰ੍ਹਾਂ ਚਲਾਏ ਜਾਣ, ਉੱਥੇ ਹੀ ਏਕਾ ਜਿਹੜਾ ਪਿੰਡਾਂ ਵਿੱਚ ਦੁਬਾਰੇ ਤੋਂ ਕਾਇਮ ਹੋ ਸਕੇ। ਮਨੀਸ਼ ਗਰਗ, PTC news, ਪਿੰਡ ਡਿੱਖ, ਬਠਿੰਡਾ।